ਜੇ ਇੱਥੇ ਪੰਜਾਬ ਤਰੱਕੀ ਲਿਆਉਣੀ ਹੈ ਤਾਂ ਅਕਾਲੀ ਦਲ ਇੱਕ ਲਿਆ ਸਕਦਾ, ਹੋਰ ਕੋਈ ਨਹੀਂ ਲਿਆ ਸਕਦਾ। ਬਾਦਲ ਸਾਹਿਬ ਤੇ ਤੁਹਾਡੇ ਬਜ਼ੁਰਗਾਂ ਨੇ ਜੇਲ੍ਹਾਂ ਕੱਟੀਆਂ, ਇੱਥੇ ਇੱਕ ਸਾਲ 'ਚ ਹੀ ਚੀਕਾਂ ਨਿਕਲੀਆਂ ਪਈਆਂ। ਲੀਡਰ ਇੱਕ ਦਿਨ 'ਚ ਨਹੀਂ ਬਣਦਾ, ਅੱਗ 'ਚ ਨਿਕਲ ਕੇ ਮਸਾਂ ਬਣਦਾ। ਮੈਂ ਤਾਂ ਫੈਸਲਾ ਕਰ ਲਿਆ ਸੀ, ਮੈਂ ਕਿਹਾ ਸਾਰਾ ਕੁਝ ਹੀ ਆਪਣੀ ਝੋਲੀ ਪਾ ਲਓ, ਕਿਉਂਕਿ ਆਪਣੇ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ ਸੁਪਰੀਮ ਅਥਾਰਟੀ ਹੈ, ਅਕਾਲੀ ਦਲ ਹੀ ਹੈ ਜਿਹੜਾ ਸਿਰ ਝੁਕਾਉਂਦਾ ਹੈ। ਆਹ ਜਿਹੜੇ ਨਵੀਂ ਪਾਰਟੀ ਬਣਾਈ ਉਹਨਾਂ ਨੂੰ ਪੁੱਛ ਕੋ ਅਕਾਲ ਤਖਤ ਸਾਹਿਬ ਨੂੰ ਮੰਨਦੇ? ਕੱਲਾ ਸੁਖਬੀਰ ਸਿੰਘ ਬਾਦਲ ਜਾਂ ਕੋਈ ਹੋਰ ਕੱਲਾ ਪੰਜਾਬ ਨੂੰ ਨਹੀਂ ਬਚਾ ਸਕਦਾ, ਤੁਸੀਂ ਬਚਾ ਸਕਦੇ ਹੋ, ਵਰਕਰ ਬਚਾ ਸਕਦੇ ਆ।
ਹੁਣ ਤਾਂ ਕੈਨੇਡਾ, ਅਮਰੀਕਾ ਵਰਗੇ ਵਿਦੇਸ਼ਾਂ ਨੇ ਵੀ ਪ੍ਰਵਾਸੀਆਂ ਦੇ ਉੱਤੇ ਰੋਕ ਲਗਾ ਦਿੱਤੀ ਹੈ। ਸੋ ਇਸ ਕਰਕੇ ਪੰਜਾਬ ਨੂੰ ਬਚਾਉਣ ਦੀ ਲੋੜ ਹੈ ਤੇ ਪੰਜਾਬ ਨੂੰ ਇਕੱਲਾ ਮੈਂ ਨਹੀਂ ਬਚਾ ਸਕਦਾ, ਇਹ ਬਿਆਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਦਿੱਤਾ ਗਿਆ ਹੈ। ਮੁਕਤਸਰ ਦੇ ਵਿੱਚ ਮਾਘੀ 'ਚ ਵੱਡਾ ਇਕੱਠ ਕਰਨ ਤੋਂ ਪਹਿਲਾਂ ਅਕਾਲੀ ਵਰਕਰਾਂ ਦੇ ਨਾਲ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਮੀਟਿੰਗ ਕੀਤੀ ਗਈ। ਇੱਕ ਸੰਬੋਧਨ ਦੇ ਦੌਰਾਨ ਉਹਨਾਂ ਅਕਾਲੀ ਵਰਕਰਾਂ ਨੂੰ ਵੱਧ ਤੋਂ ਵੱਧ ਮਾਘੀ ਦੇ ਮੇਲੇ ਤੇ ਕਾਨਫਰੰਸ ਦੇ ਵਿੱਚ ਪੁੱਜਣ ਦਾ ਸੁਨੇਹਾ ਵੀ ਲਗਾਇਆ ਗਿਆ। ਉਹਨਾਂ ਇੱਥੋਂ ਤੱਕ ਕਹਿ ਦਿੱਤਾ ਕਿ ਅਕਾਲੀ ਦਲ ਇਕਲੌਤੀ ਪਾਰਟੀ ਹੈ ਜੋ ਸ਼੍ਰੀ ਅਕਾਲ ਤਖਤ ਸਾਹਿਬ ਪ੍ਰਤੀ ਵਚਨਬੱਧ ਹੈ ਤੇ ਇਸ ਦੇ ਨਾਲ ਹੀ ਪੰਜਾਬ ਦੀ ਬਿਹਤਰੀ ਲਈ ਪੰਜਾਬ ਦਾ ਵਿਕਾਸ ਵੀ ਅਕਾਲੀ ਦਲ ਹੀ ਕਰਵਾ ਸਕਦਾ ਹੈ, ਹੋਰ ਕੋਈ ਵੀ ਪਾਰਟੀ ਨਹੀਂ ਕਰਵਾ ਸਕਦੀ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਨਵੇਂ ਬਣੇ ਸੰਸਦ ਮੈਂਬਰ ਸਰਬਜੀਤ ਸਿੰਘ ਖਾਲਸਾ, ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੀ ਨਵੀਂ ਪਾਰਟੀ ਤੇ ਵੀ ਰੱਜ ਕੇ ਨਿਸ਼ਾਨੇ ਸਾਧੇ ਗਏ ਨੇ।
ਕਿਉਂ? ਲੀਡਰ ਇੱਕ ਦਿਨ ਚ ਨਹੀਂ ਬਣਦਾ, ਅੱਗ 'ਚ ਨਿਕਲ ਕੇ ਮਸਾਂ ਬਣਦਾ। ਹੁਣ ਆਪਾਂ ਪਿੰਡ ਦੇ ਸਰਪੰਚ ਬਣਦੇ ਆ। ਮੈਨੂੰ ਯਾਦ ਆ ਪਹਿਲੇ ਕੀ ਹੁੰਦਾ ਸੀ, ਇੱਕ ਇੱਕ ਪਿੰਡ ਦਾ ਸਰਪੰਚ ਕੋਈ 15-15 ਸਾਲ ਰਹਿੰਦੇ ਸੀ, ਜਿਹੜੇ ਕੰਮ ਕਰਦੇ ਸੀ, ਲੋਕੀ ਜੁੜੇ ਸੀ। ਜਿੰਨਾ ਤੱਕ ਆਪਾਂ ਪਛਾਣਦੇ ਨਹੀਂ ਆਪਣੇ ਕਿਹੜੇ ਆ, ਪਰਾਏ ਕੌਣ ਹੈ, ਕਿਹੜਾ ਕਿਹਦਾ ਕੀ ਕੀ ਨਿਸ਼ਾਨਾ ਹੈ, ਆਪਣਾ ਪੰਜਾਬ ਬਹੁਤ ਪਿੱਛੇ ਹੋ ਜਾਊਗਾ। ਅੱਜ ਗੈਂਗਸਟਰ ਜਿਹੜਾ ਜੀ ਕਰਦਾ ਉਹਨੂੰ ਟੈਲੀਫੋਨ ਕਰ ਲੈਂਦੇ ਆ, ਪੈਸੇ ਲਈ ਜਾਂਦੇ ਆ। ਇੱਥੇ ਥਾਣਿਆਂ ਤੇ ਬੰਬ ਸਿੱਟਣ ਲੱਗੇ ਹੋ ਗਏ, ਸਾਰਾ ਸ਼ੁਰੂ ਹੋ ਗਿਆ, ਕੋਈ ਪੁੱਛਣ ਵਾਲਾ ਹੀ ਨਹੀਂ। ਪਰ ਕਹਿਣਗੇ ਬਾਦਲ ਸਾਹਿਬ ਦੇ ਖਿਲਾਫ, ਬਾਦਲ ਸਾਹਿਬ ਦੇ ਖਿਲਾਫ।
ਹੁਣ ਜਿਹੜਾ ਅੱਜ ਝੂਠੇ ਆਪਣੇ ਤੇ ਇਹਨਾਂ ਨੇ ਬੇਅਦਬੀ ਦੀ ਗੱਲ ਕੀਤੀ, ਯਾਰ ਅਕਾਲੀ ਦਲ ਗੁਰੂ ਘਰ ਦੀ ਸੇਵਾ ਕਰਨ ਵਾਲੀ ਪਾਰਟੀ ਹੈ। ਬੋਲੀ ਗਏ, ਬੋਲੀ ਗਏ, ਬੋਲੀ ਗਏ, ਸਿਆਸਤ ਖੇਡੀ ਗਏ, ਲੋਕੀ ਖੇਡੀ ਗਏ, ਖੇਡੀ ਗਏ। ਮੈਂ ਤਾਂ ਫੈਸਲਾ ਕਰ ਲਿਆ ਸੀ, ਮੈਂ ਕਿਹਾ ਸਾਰਾ ਕੁਝ ਹੀ ਆਪਣੀ ਝੋਲੀ ਪਾ ਲਓ, ਸਾਰਾ ਕੁਝ। ਮੈਂ ਤਾਂ ਹੈ ਹੀ ਨਹੀਂ ਸੀ ਇੱਥੇ, ਪਰ ਮੈਂ ਮਨ ਸੀ, ਮੈਂ ਕਿਹਾ ਖਤਮ ਤਾਂ ਹੋਊਗਾ ਜੇ, ਕਿਉਂਕਿ ਆਪਣੇ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ ਸੁਪਰੀਮ ਅਥਾਰਟੀ ਹੈ, ਅਕਾਲੀ ਦਲ ਹੀ ਹੈ ਜਿਹੜਾ ਸਿਰ ਝੁਕਾਉਂਦਾ ਹੈ। ਤੁਸੀਂ ਐਂ ਕਰੋ, ਆਹ ਜਿਹੜੇ ਨਵੀਂ ਪਾਰਟੀ ਬਣਾਈ ਉਹਨਾਂ ਨੂੰ ਪੁੱਛੋ, ਅਕਾਲ ਤਖਤ ਸਾਹਿਬ ਨੂੰ ਮੰਨਦੇ? ਆਹ ਜਿਹੜੇ ਅਲੱਗ-ਅਲੱਗ ਇਹਨਾਂ ਨੇ ਆਪਣੇ ਤਖਤ ਦੇ ਜਥੇਦਾਰ ਬਣਾ ਲਏ, ਕੀ ਉਹ ਮੰਨਦੇ? ਕਾਂਗਰਸੀ ਦੇਖ ਲਓ, ਰਾਜਾ ਵੜਿੰਗ ਨੇ ਕੀ ਬੋਲਿਆ ਸੀ ਜਥੇਦਾਰਾਂ ਦੇ ਖਿਲਾਫ? ਕੋਈ ਉਹਨਾਂ ਨੂੰ ਜੇ ਕੋਈ ਮੰਨਦੇ ਆ ਤੇ ਆਪਣੀ ਪਾਰਟੀ ਅਕਾਲੀ ਦਲ ਜੋ ਸਿਰ ਝੁਕਾਉਂਦੀ ਹੈ ਜੋ ਵੀ ਕੋਈ। ਤਾਈਓ ਦੇਖੋ ਆਪਣੀ ਕੌਮ ਦੀ ਸੁਪਰੀਮ ਅਥਾਰਟੀ ਹੈ, ਜੇ ਆਪਾਂ ਉਸ ਅਥਾਰਟੀ ਦੀ ਉਹ ਪੋਜੀਸ਼ਨ ਨਹੀਂ ਮੇਨਟੇਨ ਕਰਾਂਗੇ, ਉਦੋਂ ਤੱਕ ਉਹ ਪੋਜੀਸ਼ਨ ਨਹੀਂ ਬਣਨੀ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ, ਆ ਜਿਹੜੀ ਕਾਨਫਰੰਸ ਹੈ, ਹੁਣ ਜੰਗ ਸ਼ੁਰੂ ਹੋ ਗਈ ਹੈ। ਕੱਲਾ ਸੁਖਬੀਰ ਸਿੰਘ ਬਾਦਲ ਜਾਂ ਕੋਈ ਹੋਰ ਕੱਲਾ ਪੰਜਾਬ ਨੂੰ ਨਹੀਂ ਬਚਾ ਸਕਦਾ, ਤੁਸੀਂ ਬਚਾ ਸਕਦੇ ਹੋ, ਵਰਕਰ ਬਚਾ ਸਕਦੇ ਆ। ਮਨ ਬਣਾ ਲਓ ਕਿ ਆਪਾਂ ਪੰਜਾਬ ਨੂੰ ਬਚਾਉਣਾ ਹੈ, ਆਪਣੀ ਕੌਮ ਨੂੰ ਬਚਾਉਣਾ ਹੈ, ਆਪਣਾ ਘਰ। ਆਪਾਂ ਕਿਤੇ ਬਾਹਰ ਜਾ ਨਹੀਂ ਸਕਦੇ, ਕਿੱਥੇ ਜਾਵਾਂਗੇ? ਹੁਣ ਤਾਂ ਬਾਹਰਲੇ ਮੁਲਕ ਵੀ ਹੁਣ ਰੋਕਣ ਲੱਗ ਗਏ, ਕੈਨੇਡਾ ਵਾਲੇ ਰੋਕਣ ਲੱਗ ਗਏ, ਸਾਰੇ ਰੋਕਣ ਲੱਗ ਗਏ। ਜੇ ਇੱਥੇ ਪੰਜਾਬ ਤਰੱਕੀ ਲਿਆਉਣੀ ਹੈ ਤਾਂ ਅਕਾਲੀ ਦਲ ਹੀ ਲਿਆ ਸਕਦਾ, ਹੋਰ ਕੋਈ ਨਹੀਂ ਲਿਆ ਸਕਦਾ। ਜਿੰਨੇ ਸਾਲ ਤੁਸੀਂ ਖਰਾਬ ਕਰਨੇ ਆ ਕਰ ਲਓ। ਮੈਨੂੰ ਤਾਂ ਡਰ ਹੈ ਕਿ ਹੋਰ ਨਾ ਕੋਈ ਆ ਜੇ ਝੂਠ ਬੋਲਣ ਵਾਲਾ, ਇਮੋਸ਼ਨਲ ਕਰਕੇ, ਇਮੋਸ਼ਨਲ ਕਰਕੇ। ਹੁਣ ਆ ਦੇਖ ਲਓ, ਆ ਜਿਹੜਾ ਫਰੀਦਕੋਟ ਦਾ ਬਣਿਆ ਐਮਪੀ ਬਣਿਆ, ਕਿਤੇ ਲੱਭਿਆ ਉਹਦੇ ਬਾਅਦ? ਕਿਤੇ ਦੁੱਖ ਸੁੱਖ ਚ ਆਇਆ? ਕੀ ਲੜਾਈ ਲੜੀ? ਨਾ। ਉਹ ਸੋਚਦੇ ਆ ਸਿਆਸਤ ਇੱਕ ਦੁਕਾਨ ਹੈ ਸਾਡੇ ਵਾਸਤੇ। ਬਾਦਲ ਸਾਹਿਬ ਸੋਚਦੇ ਸੀ ਸੇਵਾ ਹੈ, 16-16 ਸਾਲ ਬਾਦਲ ਸਾਹਿਬ ਤੇ ਤੁਹਾਡੇ ਬਜ਼ੁਰਗਾਂ ਨੇ ਜੇਲ੍ਹਾਂ ਕੱਟੀਆਂ, ਇੱਥੇ ਇੱਕ ਸਾਲ 'ਚ ਹੀ ਚੀਕਾਂ ਨਿਕਲੀਆਂ ਪਈਆਂ। ਸੋ ਆਪਾਂ ਪਛਾਣੀਏ, ਆਪਾਂ ਆਪਣੀ ਪਾਰਟੀ ਨੂੰ ਤਗੜਾ ਕਰੀਏ। ਤੇ 2 ਸਾਲ ਰਹਿ ਗਏ, 2 ਸਾਲ ਤੁਸੀਂ ਮਨ ਬਣਾ ਲਓ ਨਾ, ਅਕਾਲੀ ਦਲ ਦੇ ਵਰਕਰਾਂ ਦਾ ਮੁਕਾਬਲਾ ਕੋਈ ਕਰ ਨਹੀਂ ਸਕਦਾ।
ਸੁਖਬੀਰ ਬਾਦਲ ਦੇ ਵੱਲੋਂ ਨਿਸ਼ਾਨੇ ਸਾਧਦਿਆਂ ਕਿਹਾ ਗਿਆ ਕਿ ਲੀਡਰ ਇੱਕ ਦਿਨ ਵਿੱਚ ਨਹੀਂ ਬਣਿਆ ਜਾ ਸਕਦਾ, ਅੱਗ ਦੇ ਵਿੱਚੋਂ ਨਿਕਲ ਕੇ ਮਸਾਂ ਲੀਡਰ ਬਣਦਾ ਹੈ। ਉਹਨਾਂ ਕਿਹਾ ਕਿ ਪੰਜਾਬ ਦਾ ਵਿਕਾਸ ਅਕਾਲੀ ਦਲ ਵਰਗਾ ਹੋਰ ਕੋਈ ਵੀ ਪਾਰਟੀ ਨਹੀਂ ਕਰਵਾ ਸਕਦੀ, ਸੋ ਵੱਧ ਤੋਂ ਵੱਧ ਅਕਾਲੀ ਦਲ ਦੇ ਨਾਲ ਜੁੜਿਆ ਜਾਵੇ। ਉਹਨਾਂ ਕਿਹਾ ਕਿ ਅਕਾਲੀ ਦਲ ਪਾਰਟੀ ਨੂੰ ਮਜ਼ਬੂਤ ਬਣਾਇਆ ਜਾਵੇ। Bureau report, Punjabi Lok channel.
ਜੇ ਇੱਥੇ ਪੰਜਾਬ ਤਰੱਕੀ ਲਿਆਉਣੀ ਹੈ ਤਾਂ ਅਕਾਲੀ ਦਲ ਇੱਕ ਲਿਆ ਸਕਦਾ, ਹੋਰ ਕੋਈ ਨਹੀਂ ਲਿਆ ਸਕਦਾ। ਬਾਦਲ ਸਾਹਿਬ ਤੇ ਤੁਹਾਡੇ ਬਜ਼ੁਰਗਾਂ ਨੇ ਜੇਲ੍ਹਾਂ ਕੱਟੀਆਂ, ਇੱਥੇ ਇੱਕ ਸਾਲ 'ਚ ਹੀ ਚੀਕਾਂ ਨਿਕਲੀਆਂ ਪਈਆਂ। ਲੀਡਰ ਇੱਕ ਦਿਨ 'ਚ ਨਹੀਂ ਬਣਦਾ, ਅੱਗ 'ਚ ਨਿਕਲ ਕੇ ਮਸਾਂ ਬਣਦਾ। ਮੈਂ ਤਾਂ ਫੈਸਲਾ ਕਰ ਲਿਆ ਸੀ, ਮੈਂ ਕਿਹਾ ਸਾਰਾ ਕੁਝ ਹੀ ਆਪਣੀ ਝੋਲੀ ਪਾ ਲਓ, ਕਿਉਂਕਿ ਆਪਣੇ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ ਸੁਪਰੀਮ ਅਥਾਰਟੀ ਹੈ, ਅਕਾਲੀ ਦਲ ਹੀ ਹੈ ਜਿਹੜਾ ਸਿਰ ਝੁਕਾਉਂਦਾ ਹੈ। ਆਹ ਜਿਹੜੇ ਨਵੀਂ ਪਾਰਟੀ ਬਣਾਈ ਉਹਨਾਂ ਨੂੰ ਪੁੱਛ ਕੋ, ਅਕਾਲ ਤਖਤ ਸਾਹਿਬ ਨੂੰ ਮੰਨਦੇ? ਕੱਲਾ ਸੁਖਬੀਰ ਸਿੰਘ ਬਾਦਲ ਜਾਂ ਕੋਈ ਹੋਰ ਕੱਲਾ ਪੰਜਾਬ ਨੂੰ ਨਹੀਂ ਬਚਾ ਸਕਦਾ, ਤੁਸੀਂ ਬਚਾ ਸਕਦੇ ਹੋ, ਵਰਕਰ ਬਚਾ ਸਕਦੇ ਆ।